YouTube ਤੇ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ Punjabi lok geet ਸੁਣਾਉਣੇ ਆ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਗੀਤ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਿਓ। ਅੰਬ ਪੱਕੇ ਅੰਬ ਡਾਲੀਆਂ, ਅਸੀਂ ਦੋਵੇਂ ਵੇ ਭੈਣਾਂ ਨਿਰਾਲੀਆਂ, ਛੱਡ ਗਿਆ ਵੇ ਸੱਸੀ ਦੀ ਜੇਲ੍ਹ ਵੇ, ਮੈਨੂੰ ਮਾਨ ਵੇ ਬਬਲ ਦੀ ਸੁਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਵੇ, ਕਦੇ ਵੇ ਵੇ ਫੁੱਲਾਂ ਵਾਲੀ ਸੇਜ ਵੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਤੋਰੀਆਂ, ਅਸੀਂ ਦੋਵੇਂ ਵੇ ਭੈਣਾਂ ਗੋਰੀਆਂ, ਗੀਤ ਤੇਰੇ ਵੇ ਵਿਛੋੜੇ ਦੇ ਗਾਉਨੀਆਂ, ਛੱਡ ਗਿਆ ਵੇ ਜਠਾਣੀ ਦੀ ਜੇਲ੍ਹ ਵੇ, ਤੁਰ ਗਿਆ ਵੇ ਬੰਬੇ ਵਾਲੀ ਰੇਲ ਵੇ, ਕਦੇ ਵੇ ਵੇ ਫੁੱਲਾਂ ਵਾਲੀ ਸੇਜ ਵੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ।
ਅੰਬ ਪੱਕੇ ਅੰਬ ਦੋਣੀਆਂ ਅਸੀਂ ਦੋਵੇਂ ਵੇ ਭੈਣਾਂ ਗੋਰੀਆਂ, ਗੀਤ ਤੇਰੇ ਵੇ ਵਿਛੋੜੇ ਦੇ ਗਾਉਣੀਆਂ, ਤੇਰੇ ਲੰਬੇ ਵੇ ਵਿਛੋੜੇ ਨੂੰ ਰੋਨੀਆਂ, ਨੀ ਤੂੰ ਹੰਝੂਆਂ ਦੇ ਹਾਰ ਪਰੋਨੀਆਂ, ਮੈਨੂੰ ਮਾਨ ਵੇ ਬਬਲ ਦੀ ਸੁਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਰਸ ਵੇ ਤੇਰੇ ਬਾਝੋਂ ਤਾਂ ਪੈਂਦੇ ਗਾਸ ਵੇ, ਕਦੇ ਆ ਕੇ ਮੇਰੇ ਨਾਲ ਹੱਸ ਵੇ, ਮੇਰੀ ਸੁਣ ਤੇ ਆਪਣੀ ਦੱਸ ਵੇ, ਮੈਨੂੰ ਮਾਨ ਬਾਬਲ ਦੀ ਸੁਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ ਕਦੇ ਬਹਿ ਵੇ ਫੁੱਲਾਂ ਵਾਲੀ ਸੇਜ ਤੇ, ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਤੋੜੀਏ ਤੇ ਅਸੀਂ ਇਸ ਵੇਲੇ ਤੈਨੂੰ।
ਲੋੜੀਏ ਛੱਡ ਗਿਆ ਵੇ ਨਣਦ ਦੀ ਜੇਲ੍ਹ ਵੇ, ਮੈਨੂੰ ਮਾਨ ਬਾਬਲ ਦੀ ਸੁਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ ਕਦੇ ਬਹਿਵੇ ਫੁੱਲਾਂ ਵਾਲੀ ਸੇਜ ਤੇ ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਅੰਬ ਪੱਕੇ ਅੰਬ ਖਾ ਲਈਏ, ਆਪਾਂ ਆਪਣੇ ਲਈ ਛੱਤਣ ਪਾ ਲਈਏ, ਵਿੱਚ ਸੋਹਣਾ ਜਿਹਾ ਪੰਘੂੜਾ ਡਾ ਲਈਏ, ਨਾਲੇ ਅੰਬਰ ਦੀ ਡਾਲੀ ਲਾ ਲਈਏ, ਮੈਨੂੰ ਮਾਨ ਬਾਬਲ ਦੀ ਸੁਹੇੜ ਤੇ ਕਦੇ ਆਵੇ ਬੰਬੇ ਵਾਲੀ ਰੇਲ ਤੇ ਕਦੇ ਬਹਿਵੇ ਫੁੱਲਾਂ ਵਾਲੀ ਸੇਜ ਤੇ ਆਪਾਂ ਰਲ ਮਿਲ ਹਾਰ ਪਰੋਵੇ ਲਈਏ। ਧੰਨਵਾਦ ਜੀ।